ਆਮ ਆਦਮੀ ਪਾਰਟੀ ਅਤੇ ਕਾਂਗਰਸ ਗੱਠਜੋੜ ਨੇ ਵਾਅਦਾ ਕੀਤਾ ਸੀ ਕਿ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਚੰਡੀਗੜ੍ਹ ਦੇ ਲੋਕਾਂ ਨੂੰ 20,000 ਲੀਟਰ ਮੁਫਤ ਪਾਣੀ ਤੇ ਮੁਫਤ ਪਾਰਕਿੰਗ ਦੀ ਸਹੂਲਤ ਮੁਹੱਈਆ ਕਰਵਾਉਣਗੇ। ਹੁਣ ਇਸੇ ਮਾਮਲੇ 'ਚ ਅਹਿਮ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਇਸ ਦਾਅਵੇ ਨੂੰ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੇ ਰੱਦ ਕਰ ਦਿੱਤਾ ਹੈ। ਬਨਵਾਰੀ ਲਾਲ ਪੁਰੋਹਿਤ ਨੇ ਨਗਰ ਨਿਗਮ ਦੀ ਵਿੱਤੀ ਸਥਿਤੀ ਦਾ ਜਾਇਜ਼ਾ ਲੈਣ ਮਗਰੋਂ ਮੁਫਤ ਪਾਣੀ ਦੇਣ ਦੀ ਸਹੂਲਤ ਪਾਸ ਕਰਨ ਦੀ ਤਜਵੀਜ਼ ਨੂੰ ਰੱਦ ਕਰ ਦਿੱਤਾ ਹੈ। ਪਾਰਕਿੰਗ ਵੀ ਮੁਫਤ ਨਹੀਂ ਹੋਏਗੀ, ਇਸ ਦੇ ਲਈ ਕੀਮਤਾਂ ਤੈਅ ਕੀਤੀਆਂ ਗਈਆਂ ਨੇ। ਪ੍ਰਸ਼ਾਸਕ ਨੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ 24 ਘੰਟੇ ਚੱਲਣ ਵਾਲੇ ਜਲ ਪ੍ਰੋਜੈਕਟ, ਜਲ ਸਪਲਾਈ ਦੇ ਰੱਖ ਰਖਾਅ ਤੇ ਹੋਣ ਵਾਲੇ ਖਰਚੇ, ਨਗਰ ਨਿਗਮ ਦੀ ਆਮਦਨ ਤੇ ਘਾਟੇ ਦਾ ਵਿਸਤਾਰਪੂਰਵਕ ਜਾਇਜ਼ਾ ਲਿਆ। ਨਗਰ ਨਿਗਮ ਨੇ ਪ੍ਰਸ਼ਾਸਕ ਨੂੰ ਦੱਸਿਆ ਕਿ ਨਿਗਮ ਨੂੰ ਪਹਿਲਾਂ ਹੀ ਹਰ ਘਰ ਦੇ ਵਿੱਚ ਪਾਣੀ ਮੁਹੱਈਆ ਕਰਵਾਉਣ 'ਚ ਕਰੋੜਾਂ ਦਾ ਨੁਕਸਾਨ ਹੋ ਰਿਹਾ ਹੈ। ਸਾਲ 2022-2023 'ਚ 118 ਕਰੋੜ ਰੁਪਏ ਦਾ ਘਾਟਾ ਸੀ, ਜੋ ਸਾਲ 2023-2024 'ਚ ਘਟ ਕੇ 97 ਕਰੋੜ ਰਹਿ ਗਿਆ ਸੀ, ਪਰ ਸਾਲ 2024-2025 'ਚ ਇਹ ਘਾਟਾ 157 ਕਰੋੜ ਰੁਪਏ ਤੱਕ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਸ਼ਹਿਰ 'ਚ 24 ਘੰਟੇ ਚੱਲਣ ਵਾਲੇ ਪਾਣੀ ਦੇ ਪ੍ਰੋਜੈਕਟ ਦੇ ਲਈ ਨਗਰ ਨਿਗਮ ਨੇ AFD ਤੋਂ ਪਹਿਲਾਂ ਹੀ ਕਰਜ਼ਾ ਲਿਆ ਹੋਇਆ ਹੈ ਤੇ ਜੇਕਰ ਕਰਜ਼ੇ ਦੀ ਕਿਸ਼ਤ ਸਮੇਂ ਸਿਰ ਅਦਾ ਨਹੀਂ ਕੀਤੀ ਜਾਂਦੀ ਤਾਂ ਲੇਟ ਪੇਮੈਂਟ ਪੈਨਲਟੀ ਤੇ ਡਿਫਾਲਟ ਵਿਆਜ ਵੀ ਅਦਾ ਕਰਨਾ ਹੋਏਗਾ। ਅਧਿਕਾਰੀਆਂ ਨੇ ਦੇਖਿਆ ਕਿ ਨਗਰ ਨਿਗਮ ਦੇ ਖਰਚੇ ਸਾਲ ਦਰ ਸਾਲ ਵਧ ਰਹੇ ਹੈ, ਪਰ ਆਮਦਨ ਉਸ ਅਨੁਪਾਤ ਦੇ ਵਿੱਚ ਨਹੀਂ ਵਧ ਰਹੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਪ੍ਰਸ਼ਾਸਕ ਨੇ MC act 1994 ਦੇ ਤਹਿਤ ਆਪਣੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਸਦਨ ਦੇ ਵੱਲੋਂ ਪਾਸ ਕੀਤੇ ਮੁਫਤ ਪਾਣੀ ਦੀ ਤਜਵੀਜ਼ ਨੂੰ ਰੱਦ ਕਰ ਦਿੱਤਾ ਹੈ। ਨਗਰ ਨਿਗਮ ਨੇ ਪ੍ਰਸ਼ਾਸਕ ਨੂੰ ਇਹ ਵੀ ਜਾਣਕਾਰੀ ਦਿੱਤੀ ਕਿ ਜੇਕਰ 20,000 ਲੀਟਰ ਮੁਫਤ ਪਾਣੀ ਸ਼ਹਿਰ ਵਾਸੀਆਂ ਨੂੰ ਦਿੱਤਾ ਜਾਵੇ ਤਾਂ ਕਿੰਨਾ ਖਰਚ ਆਏਗਾ। ਉਹਨਾਂ ਦੱਸਿਆ ਕਿ ਚੰਡੀਗੜ੍ਹ ਦੇ ਵਿੱਚ ਕੁੱਲ 1,64,926 ਪਾਣੀ ਦੇ ਕਨੈਕਸ਼ਨ ਨੇ। ਜੇਕਰ ਮੌਜੂਦਾ ਪਾਣੀ ਦੇ ਰੇਟ ਦੇ ਅਨੁਸਾਰ ਇਹਨੂੰ ਜੋੜਿਆ ਜਾਵੇ ਤਾਂ ਸਾਲਾਨਾ ਖਰਚਾ ਕਰੀਬ 16.42 ਕਰੋੜ ਰੁਪਏ ਹੋਏਗਾ। ਜੇਕਰ ਇਸ ਦੇ ਵਿੱਚ 20% ਸੀਵਰੇਜ ਸੈਸ ਨੂੰ ਵੀ ਜੋੜ ਦਿੱਤਾ ਜਾਏ ਤਾਂ ਹਰ ਸਾਲ ਕਰੀਬ 19.70 ਕਰੋੜ ਰੁਪਏ ਦਾ ਵਾਧੂ ਖਰਚ ਹੋਣ ਦੀ ਉਮੀਦ ਲਗਾਈ ਜਾ ਰਹੀ ਹੈ। ਨਿਗਮ ਨੇ ਪ੍ਰਸ਼ਾਸਕ ਨੂੰ ਦੱਸਿਆ ਕਿ ਨਿਗਮ ਦੀ ਸਭ ਤੋਂ ਵੱਧ ਆਮਦਨ ਪਾਣੀ ਦੇ ਬਿੱਲਾਂ ਅਤੇ ਪ੍ਰਾਪਰਟੀ ਟੈਕਸ ਤੋਂ ਹੀ ਆਉਂਦੀ ਹੈ। ਜ਼ਿਕਰ ਖਾਸ ਹੈ ਕਿ ਮੇਅਰ ਬਣਨ ਤੋਂ ਬਾਅਦ ਕੁਲਦੀਪ ਕੁਮਾਰ ਨੇ 11 ਮਾਰਚ ਨੂੰ ਪਹਿਲੀ ਜਨਰਲ ਹਾਊਸ ਦੀ ਮੀਟਿੰਗ ਬੁਲਾਈ ਸੀ ਤੇ ਮੀਟਿੰਗ ਦੇ ਵਿੱਚ ਬਹੁਤ ਰੌਲਾ ਪਿਆ ਸੀ। ਇਸ ਕਾਰਨ ਭਾਜਪਾ ਦੇ ਲਗਭਗ ਸਾਰੇ ਕੌਂਸਲਰਾਂ ਨੂੰ ਇੱਕ ਇੱਕ ਕਰਕੇ ਮੁਅੱਤਲ ਕੀਤਾ ਗਿਆ ਤੇ ਫਿਰ 20,000 ਲੀਟਰ ਮੁਫਤ ਪਾਣੀ ਤੇ ਮੁਫਤ ਪਾਰਕਿੰਗ ਦੇਣ ਦਾ ਟੇਬਲ ਏਜੰਡਾ ਪਾਸ ਕੀਤਾ ਗਿਆ ਸੀ। 20,000 ਲੀਟਰ ਮੁਫਤ ਪਾਣੀ ਤੇ ਪਾਰਕਿੰਗ ਦਾ ਟੇਬਲ ਏਜੰਡਾ ਸਿਰਫ ਇੱਕੋ ਲਾਈਨ ਦਾ ਸੀ। ਇਸ ਨੂੰ ਕਿਵੇਂ ਲਾਗੂ ਕੀਤਾ ਜਾਏਗਾ, ਇਸ ਨੂੰ ਮੁਫਤ ਕਰਨ ਦੇ ਨਾਲ ਹੋਏ ਮਾਲੀਏ ਦੇ ਨੁਕਸਾਨ ਦੀ ਭਰਪਾਈ ਕਿਵੇਂ ਕੀਤੀ ਜਾਏਗੀ, ਇਸ ਬਾਰੇ ਏਜੰਡੇ ਦੇ ਵਿੱਚ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਸੀ। ਸੋ ਹੁਣ ਚੰਡੀਗੜ੍ਹ ਵਾਸੀਆਂ ਨੂੰ ਇਹ ਮੁਫਤ ਵਾਲੀਆਂ ਸਹੂਲਤਾਂ ਦੇਣ ਤੋਂ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ।